ਆ ਤੇ ਗਿਆ ਮੁੰਡੇ ਕਰਕੇ, ਹੁਣ ਪਤਾ ਨਹੀਂ ਨਾ ਕਿਹੜੇ ਮੂੰਹ ਬੋਲਣਾ ਸੀ ਅੱਗੋਂ।
ਪਤਾ ਨਹੀਂ ਕੌਣ ਆ ਗਿਆ ਵਾ ਸਵੇਰੇ ਸਵੇਰੇ। ਦੀਦੀ, ਆ ਬਾਹਰ ਕੋਈ ਆਇਆ ਲੱਗਦਾ।
ਕੋਈ ਆਪਣਾ ਹੀ ਹੋਣਾ, ਕੋਈ ਗੱਲ ਨਹੀਂ, ਖੋਲ ਦੇ।
ਚੱਲ ਵੇਖਦੀ ਆ ਮੈਂ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਵੇ ਕਾਦੀ ਸਤਿ ਸ੍ਰੀ ਅਕਾਲ? ਤੂੰ ਕਿੱਧਰ ਮੂੰਹ ਚੁੱਕਿਆ ਤੇ ਆ ਗਿਆ ਵਾ ਹੈ? ਆਪਣੇ ਘਰੋਂ ਤੇ ਬੜੀ ਛੇਤੀ ਤੇਰੀ ਮਾਂ ਨੇ ਧੱਕੇ ਮਾਰ ਮਾਰ ਕੱਢਿਆ ਸੀਗਾ। ਦੀਦੀ
ਆ ਗਈ ਆ।
ਆ ਵੇਖੋ ਜਰਾ ਕੌਣ ਆਇਆ ਵਾ, ਆ ਵੇਖੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਵੇ ਕਾਦੀ ਸਤਿ ਸ੍ਰੀ ਅਕਾਲ? ਤੂੰ ਕਿੱਧਰ ਆਇਆ ਵਾ ਹੈ? ਤੈਨੂੰ ਕਿਹਨੇ ਸੱਦਿਆ ਇੱਥੇ?
ਉਹ ਮੈਨੂੰ ਇਹ ਦੱਸੋ, ਮਾਸੜ ਜੀ ਘਰੇ ਆ ਕਿ ਨਹੀਂ?
ਨਾ ਤੈਨੂੰ ਮਾਸੜ ਜੀ ਨਾਲ ਕਾਹਦਾ ਕੰਮ ਪੈ ਗਿਆ ਵਾ ਹੈ? ਆ ਵੇਖ ਸਹੀ, ਇਹਦੀ ਮਾਂ ਨੇ ਕਿੱਦਾਂ ਉਹਦਾ ਧੱਕੇ ਮਾਰੇ ਸਾਨੂੰ ਹੈ, ਸਾਡੇ ਪੱਲੇ ਕੱਖ ਨਹੀਂ ਛੱਡਿਆ ਤੇ ਅੱਜ ਵੇਖ ਕਿੱਦਾਂ ਮੂੰਹ ਚੁੱਕ ਕੇ ਖਲੋਤਾ ਆਣ ਕੇ।
ਆ ਉਹ ਤੇ ਮੈਂ ਕਹਿਣ ਡਈ ਕਿਤੇ ਅੱਗੇ ਨਹੀਂ ਕਦੇ ਪਿੱਛੇ ਨਹੀਂ, ਤਾਂ ਅੱਜ ਇਹ ਕਿੱਧਰ ਆ?
ਆਹੋ।
ਮਾਸੀ, ਤੁਸੀਂ ਸਾਹ ਵੀ ਲੈ ਲਓ, ਗੱਲਾਂ ਕਰੀ ਜਾਂਦੇ, ਤੁਹਾਨੂੰ ਕਿਸੇ ਗੱਲ ਦਾ ਪਤਾ ਹੈਗਾ ਵਾ?
ਲੈ
ਚੱਲ ਦੀਦੀ, ਆਇਆ ਏਡੀ ਦੂਰੋਂ ਤੁਰ ਕੇ, ਕੋਈ ਗੱਲ ਹੋਊਗੀ। ਚੱਲ ਲੈ ਆ ਅੰਦਰ, ਕੋਈ ਗੱਲ ਨਹੀਂ ਆ।
ਚੱਲ ਆ ਜਾ, ਹੈ ਤਾਂ ਸਾਡਾ ਭਣੇਵਾਂ ਹੀ ਆ ਨਾ, ਆ ਜਾ।
ਕੋਈ ਸੱਤ ਬਗਾਨਾ ਹੈ ਤਾਂ ਵੀ ਅੰਦਰ ਲੈ ਆਈਦਾ ਵਾ। ਆ ਜਾ।
ਚੱਲ ਆ ਜਾ, ਆ ਜਾ। ਪ੍ਰਭ, ਜਾ ਕੁਰਸੀ ਲਿਆ ਫੜ ਕੇ।
ਰਹਿਣ ਦੋ ਮਾਸੀ ਜੀ, ਕੁਰਸੀ ਕਰਨੀ ਇੱਥੇ ਠੀਕ ਆ।
ਚੱਲ ਬਹਿ ਜਾ ਫਿਰ। ਨਾ ਮੈਨੂੰ ਇੱਕ ਗੱਲ ਦੱਸ ਹੁਣ ਵੀ ਸਾਡੇ ਜ਼ਖਮਾਂ ਤੇ ਲੂਣ ਛਿੜਕਣ ਆਇਆ ਵਾ ਹੈ? ਨਾ ਤੂੰ ਆਇਆ ਕਿੱਧਰ ਵਾ? ਤੇਰੀ ਹਿੰਮਤ ਕਿੱਦਾਂ ਪਈ ਸਾਡੇ ਘਰ ਆਉਣ ਦੀ?
ਤੇ ਤੇਰੀ ਮਾਂ ਨੇ ਸਾਨੂੰ ਇੰਨੇ ਧੱਕੇ ਮਾਰੇ ਹੈ ਤਾਂ ਇਹ ਤੈਨੂੰ ਫੇਰ ਅੰਦਰ ਵਾੜ ਲਿਆ, ਬਿਠਾ ਲਿਆ ਵਾ। ਉਹਨੇ ਤੁਹਾਨੂੰ ਗਾਂਹ ਦੇ ਪੈਰ ਨਹੀਂ ਪੁੱਟਣ ਦਿੱਤਾ ਤੇ ਤੂੰ ਕਿੱਧਰ ਆ ਗਿਆ ਸਿਰ ਸਿਰ ਮੂੰਹ ਚੁੱਕ ਕੇ?
ਨੀ ਗੱਲ ਛੱਡ ਦੇ, ਆ ਪੈਸੇ ਮੁੱਕ ਗਏ ਹੋਣੇ ਆ ਤੇ ਆਪਣੇ ਤੇ ਜੁਰਤ ਹੈ ਨਹੀਂ ਆਉਣ ਦੀ ਵੀ ਸਾਨੂੰ ਧੱਕੇ ਮਾਰੇ ਆ।
ਹੂੰ
ਵੇ ਚੰਗਾ ਹੁੰਦਾ ਆਪਣੀ ਮਾਂ ਨੂੰ ਲੈ ਕੇ ਆਉਂਦਾ, ਅਸੀਂ ਧੱਕੇ ਮਾਰ ਕੇ ਕੱਢਦੀਆਂ ਬਾਹਰ।
ਦੋਵਾਂ ਨੂੰ ਲਿਆਂਦਾ ਕਿ ਦੂਜੀ ਨੇ ਕਿਹੜੀ ਘੱਟ ਕੀਤੀ ਸੀਗੀ? ਨਹੁੰ ਤੇ ਉਹਦੇ ਨਾਲ ਹੀ ਰਲੀ ਸੀਗੀ।
ਆਹੋ, ਦੋਵਾਂ ਨੇ ਸਾਡੀ ਉਹ ਬੇਇੱਜ਼ਤੀ ਕੀਤੀ, ਉਹ ਬੇਇੱਜ਼ਤੀ ਕੀਤੀ, ਵੇ ਸਾਡੇ ਪੱਲੇ ਕੱਖ ਨਹੀਂ ਛੱਡਿਆ। ਤੂੰ ਸਾਡਾ ਲੱਗਦਾ ਕੀ ਆ?
ਅਸੀਂ ਤੇ ਫੇਰ ਇਹਨੂੰ ਵੇਖ ਲਾ ਪਿਆਰ ਨਾਲ ਲਿਆਏ ਅੰਦਰ ਤੇ ਪਿਆਰ ਨਾਲ ਬਿਠਾ ਲਿਆ ਤੇ ਬਹਿ, ਕੱਲ ਦੀ ਗੱਲਬਾਤ ਸੁਣਦੇ ਆ ਤੇਰੀ, ਪਰ ਉਹਨਾਂ ਸਾਡਾ ਚੰਗੀ ਕੀਤੀ ਸੀਗੀ।
ਚੱਲ ਅਸੀਂ ਤੇ ਇਹ ਸਮਝਿਆ ਵੀ ਸਾਡਾ ਭਣੇਵਾਂ ਵਾ ਹੈ, ਅਸੀਂ ਤੇ ਤੇਰੀਆਂ ਮਾਸੀਆਂ ਵਾ ਤੇ ਮਾਸੀਆਂ ਹੀ ਰਹਿਣਾ ਵਾ, ਠੀਕ ਵਾ ਨਾ?
ਹਾਂ,
ਪਰ ਤੇਰੀ ਮਾਂ ਨੇ ਤੇ ਤੇਰੀ ਘਰ ਦੀ ਨੇ ਕੋਈ ਕਸਰ ਨਹੀਂ ਛੱਡੀ। ਲੱਗੀ ਆ ਨਾ ਸਮਝ?
ਮਾਸੀ ਜੀ, ਹੋਰ ਵੀ ਕੋਈ ਗੱਲ ਕਰਨੀ ਹੈ ਤਾਂ ਕਰ ਲਓ, ਮੈਂ ਕੋਈ ਕੰਮ ਹੀ ਆਇਆ ਤੁਹਾਡੇ ਵੱਲ।
ਕਾਹਦਾ ਕੰਮ ਪੈ ਗਿਆ ਤੈਨੂੰ?
ਬਹਿ ਜਾਓ ਇੱਥੇ। ਤੁਸੀਂ ਤਾਂ ਅੱਗੋਂ ਪੈ ਹੀ ਗਏ ਹੋ, ਪੁੱਛੋ ਸਹੀ ਕੋਈ ਕੰਮ ਕਿਹੜੇ ਆਇਆ ਮੈਂ।
ਕੰਮ ਕਾਹਦਾ ਹੋਣਾ ਵਾ? ਪੈਸੇ ਮੁੱਕ ਗਏ ਹੋਣੇ ਆ, ਹੋਰ ਕਿੱਧਰ ਆਇਆ ਵਾ?
ਉਹੀ ਉਹੀ ਤੇ ਮੈਂ ਕਹਿਣ ਡਈ ਆ।
ਆਹੋ।
ਆਹੋ, ਦੱਸ ਦੱਸ ਕਿਹੜੇ ਕੰਮ ਆਇਆ ਵਾ?
ਉਹ ਮਾਸੀ ਜੀ, ਪੈਸੇ ਕੋਈ ਨਹੀਂ ਮੁੱਕੇ, ਜੇ ਮੁੱਕ ਵੀ ਜਾਣਗੇ ਇਹ ਗੁਜ਼ਾਰਾ ਕਰ ਲਾਂਗੇ। ਤੁਸੀਂ ਮੈਨੂੰ ਇਹ ਦੱਸੋ ਵੀ ਮਾਸੜ ਜੀ ਕਿੱਥੇ ਨੇ?
ਉਹ ਕਿਤੇ ਕੰਮ ਗਏ ਆ, ਅਜੇ ਨਹੀਂ ਆਉਣਾ ਉਹਨਾਂ ਨੇ। ਸਾਨੂੰ ਦੱਸ ਕੀ ਗੱਲ ਆ?
ਤੁਹਾਨੂੰ ਕਿਸੇ ਗੱਲ ਦਾ ਪਤਾ ਹੈਗਾ ਵਾ ਉਹਦੇ ਵੱਲੋਂ?
ਉਹਦੇ ਉਹਦੇ ਦਾ ਕੀ ਪਤਾ ਹੋਣਾ ਵਾ, ਉਹਦੇ ਨੂੰ ਤਾਂ ਆਪਾਂ ਘੱਲਤਾ ਵਾ।
ਉਹਦੇ ਵੱਲੋਂ?
ਠੀਕ ਆ, ਪਹੁੰਚ ਗਿਆ?
ਆਹੋ, ਪਹੁੰਚ ਹੀ ਗਿਆ ਸਮਝ ਤੂੰ।
ਮਾਸੀ ਜੀ, ਇੰਨਾ ਝੂਠ ਨਾ ਬੋਲੋ ਤੁਸੀਂ।
ਲੈ ਝੂਠ ਕਾਹਦਾ ਬੋਲਣਾ ਮੈਂ?
ਲੈ
ਮੈਂ ਤਾਂ ਆਪਣੀ ਭੈਣ ਨੂੰ ਇਹੋ ਦੱਸਣਾ ਹੀ ਖੁਸ਼ਖਬਰੀ ਉਦਣ ਵੀ ਮੇਰਾ ਉਹਦੇ ਜਿਹੜਾ ਪਹੁੰਚ ਚੱਲਿਆ, ਬਸ ਰਾਹ ਵਿੱਚ ਹੀ ਆ, ਪਰ ਪਹੁੰਚ ਜਾਣਾ ਉਹਨੇ ਛੇਤੀ ਹੁਣ।
ਨਾ ਤੈਨੂੰ ਕਿੱਦਾਂ ਉਹਦੇ ਦਾ ਪਤਾ ਲੱਗਾ? ਕੀ ਗੱਲ ਕਰਨੀ ਚਾਹੁੰਦਾ ਵਾ, ਸਾਫ਼-ਸਾਫ਼ ਕਹਿ।
ਮਾਸੀ ਜੀ, ਮੈਨੂੰ ਆਇਆ ਸੀ ਉਹਦੇ ਦਾ ਫੋਨ।
ਉਹਦੇ ਦਾ ਫੋਨ?
ਤੈਨੂੰ ਕਰਨ ਨੂੰ ਕਰਨਾ ਉਹਨੇ ਫੋਨ? ਦੱਸ, ਮੇਰਾ ਨੰਬਰ ਹੈ ਨਹੀਂ ਉਹਦੇ ਕੋਲ?
ਉਹਦੇ ਅੱਗੋਂ ਰੋਣ ਡਿਆ ਸੀ, ਨਾ ਉਹਦੇ ਕੋਲ ਫੋਨ, ਨਾ ਲੈਣਾ ਨਾ ਦੇਣਾ, ਵਿਚਾਰਾ ਪਤਾ ਕਿੰਨਾ ਤੜਫਾਉਣ ਡਿਆ ਸੀ।
ਲੈ ਸੁਣ ਲਾ, ਵੇਖ ਲਾ, ਨਵੀਆਂ ਨਵੀਆਂ ਗੱਲਾਂ ਡਿਆ ਈ ਦੱਸਣ।
ਚੱਲ ਚੁੱਪ ਕਰਕੇ ਸੁਣ ਤੇ ਸਹੀ ਵੀ ਕਹਿੰਦਾ ਕੀ ਆ।
ਉਹ ਤੁਹਾਨੂੰ ਉਹਦਾ ਫੋਨ ਆਇਆ ਸਹੀ ਹੈ? ਕਿੱਦਾਂ ਦਾ ਫੋਨ ਆਇਆ ਤੁਹਾਨੂੰ ਉਹਦਾ?
ਮੈਨੂੰ ਤਾਂ ਵਾਹਵਾ ਦੇਣੀ ਹੋ ਗਏ ਫੋਨ ਆਏ ਨੂੰ, ਮੇਰੇ ਤਾਂ ਵਾਹਵਾ ਦੇਣੀ ਹੋ ਗਈ ਗੱਲ ਹੋਈ ਨੂੰ।
ਕਿੱਦਾਂ ਦੀ ਹੋਈ ਤੇਰੀ ਗੱਲ?
ਨਾ ਤੈਨੂੰ ਕਿੱਦਣ ਆਇਆ ਵਾ?
ਆ ਤੇ ਫੇਰ ਮਾਸੀ ਜੀ, ਉਹਨੂੰ ਨੰਬਰ ਹੀ ਮੇਰਾ ਚੇਤੇ, ਤੁਹਾਡਾ ਤਾਂ ਕਿਸੇ ਦਾ ਨੰਬਰ ਚੇਤੇ ਨਹੀਂ, ਤੇ ਉਹਨੇ ਮੈਨੂੰ ਫੋਨ ਕੀਤਾ, ਆਂਦਾ ਵੀ ਮੈਨੂੰ ਇੱਥੋਂ ਕਿਸੇ ਨਾ ਕਿਸੇ ਤਰ੍ਹਾਂ ਕੱਢੋ, ਕੁੱਟਦੇ ਬੜਾ ਨੇ ਮੈਨੂੰ। ਉਹ ਤੇ ਵਿਚਾਰਾ ਅੱਗੋਂ ਰੋਣ ਡਿਆ ਸੀ, ਆਂਦਾ ਸੀ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਘਰ ਤੱਕ ਇਹ ਗੱਲ ਪਹੁੰਚਾਓ ਜ਼ਰੂਰ, ਤੇ ਮੈਂ ਤਾਂ ਆਇਆ, ਨਹੀਂ ਤੇ ਮੈਨੂੰ ਉਦਾਂ ਆਉਣ ਦਾ ਸ਼ੌਂਕ ਨਹੀਂ ਇੱਥੇ ਕੋਈ ਹੈਗਾ।
ਜਾ ਵੇ ਜਾ, ਕਿੰਨਾ ਝੂਠ ਬੋਲੀ ਜਾਂਦਾ ਵਾ। ਤੇਰਾ ਨੰਬਰ ਯਾਦ ਹੀ ਉਹਨੂੰ ਹੈ ਤੇ ਮੇਰਾ ਨਹੀਂ ਯਾਦ ਉਹਨੂੰ। ਆ ਵੇਖ ਲੈ ਦੀਦੀ, ਕਿਹੋ ਜਿਹੀਆਂ ਗੱਲਾਂ ਕਰਨ ਡਿਆ ਵਾ।
ਮਾਸੀ ਜੀ, ਉਹਦੇ ਕੋਲ ਤੇ ਫੋਨ ਵੀ ਹੈ ਨਹੀਂ ਸੀ, ਪਤਾ ਕਿੰਨਾ ਤੰਗ ਹੈ, ਇੱਕੋ ਗੱਲ ਕਰੀ ਜਾਂਦਾ, ਮੈਂ ਮਰ ਜਾਣਾ, ਮੈਂ ਮਰ ਜਾਣਾ ਮੈਂ। ਪਤਾ ਮੁੰਡੇ ਕਿੰਨੇ ਏਦਾਂ ਹੋਏ ਨੇ।
ਨਾ ਦੀਦੀ, ਉਹਨੇ ਪੰਜ ਰੁਪਈਆਂ ਦੀ ਲਈ ਏਜੰਟ ਨੇ ਸਾਡੇ ਕੋਲੋਂ, ਤੇ ਉਹਨੇ ਸਿੱਧੀ ਗੱਲ ਕੀਤੀ ਸੀਗੀ ਵੀ ਦਿੱਲੀੋਂ ਸਿੱਧਾ ਜਹਾਜ਼ੇ ਚੜਾਵਾਂਗੇ ਮੈਕਸੀਕੋ ਤੇ ਉੱਥੇ ਤਾਰਾਂਗੇ ਜਾ ਕੇ। ਤੇ ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਵਾ? ਏਦਾਂ ਹੋ ਸਕਦਾ ਵਾ?
ਉਹ ਪੈਸੇ ਲੈਣ ਲੱਗਿਆ ਸਾਰੇ ਇਦਾਂ ਹੀ ਕਹਿੰਦੇ ਨੇ, ਤੁਹਾਨੂੰ ਪਤਾ ਉਹ ਜੰਗਲਾਂ ਥਾਣੀ ਜਾਣ ਡਿਆ ਵਾ।
ਮੈਨੂੰ ਨੀ ਯਕੀਨ ਤੇਰੀਆਂ ਗੱਲਾਂ ਤੇ, ਤੂੰ ਕੀ ਕਰੀ ਜਾਂਦਾ ਵਾ ਐਵੇਂ, ਇਹੋ ਜਿਹੀਆਂ ਗੱਲਾਂ ਨਹੀਂ ਹੋ ਸਕਦੀਆਂ।
ਨਹੀਂ ਮੇਰੀ ਗੱਲ ਸੁਣ, ਇਹ ਤਾਂ ਝੂਠਾ ਇੱਕ ਨੰਬਰ ਵਾ ਮਾਂ ਵਰਗਾ ਹੈ।
ਉਹੀ ਗੱਲ।
ਤੂੰ ਇਦਾਂ ਕਰ, ਏਜੰਟ ਨੂੰ ਫੋਨ ਲਾ ਹੁਣੇ ਹੀ, ਉਹਦੇ ਕੋਲ ਪੁੱਛ ਵੀ ਗੱਲ ਹੈ ਕੀ ਹੈ ਵਿਚਲੀ, ਠੀਕ ਆ ਨਾ?
ਹਾਂ ਹਾਂ, ਕੰਮ ਕਰਦੀ ਆ।
ਇੰਨੇ ਪੈਸੇ ਦਿੱਤੇ ਆ ਤੂੰ, ਏਦਾਂ ਕਿੱਦਾਂ ਹੋ ਸਕਦਾ ਵਾ ਵੀ ਮੁੰਡਾ ਜੰਗਲਾਂ ਵਿੱਚ ਫਿਰਨ ਡਿਆ ਵਾ, ਅਖੇ ਰੋਂਦਾ ਵਾ ਜੀ ਮੈਨੂੰ ਬਚਾ ਲਾ ਵੀਰ, ਮੈਨੂੰ ਬਚਾ ਲਾ ਵੀਰ।
ਹਾਂ ਉਹੀ
ਦੱਸ ਤੈਨੂੰ ਉਹਨੇ ਫੋਨ ਕਰਨਾ ਸੀ ਵੱਡੇ ਨੂੰ।
ਜਿਹੜੀ ਨੇ ਪੰਜ ਰੁਪਈਆਂ ਦਿੱਤੀ, ਆਹ ਕੰਮ ਨੂੰ ਦਿੱਤੀ ਉਹਨੂੰ ਰੋਣ ਵਾਸਤੇ ਇੱਥੇ ਫਿਰਵਾਓ ਇਹਨੂੰ।
ਮੈਨੂੰ ਝੂਠ ਬੋਲਣ ਦੀ ਕੀ ਲੋੜ ਆ? ਮੈਨੂੰ ਉਹਨੇ ਫੋਨ ਕੀਤਾ ਤੇ ਮੈਂ ਆ ਗਿਆ। ਮੈਂ ਸਿਰਫ ਡੈਡੀ ਨਾਲ ਗੱਲ ਕੀਤੀ ਤੇ ਡੈਡੀ ਆਂਦੇ ਨਹੀਂ ਤੂੰ ਜਾ। ਮੈਂ ਸਗੋਂ ਮੰਮੀ ਨਾਲ ਵੀ ਨਹੀਂ ਗੱਲ ਕੀਤੀ, ਮੰਮੀ ਪਤਾ ਕਿੰਨਾ ਫਿਕਰ ਕਰਦੇ ਨੇ ਉਹਦਾ।
ਆਹੋ ਰਹਿਣ ਦੇ ਰਹਿਣ ਦੇ, ਬੜਾ ਫਿਕਰ ਕਰਦੀ ਆ ਸਾਡਾ। ਨਾ ਜਿੰਨਾ ਕਿ ਤੇਰਾ ਮਾਂ ਪਿਓ ਚੰਗਾ ਵਾ ਨਾ, ਸਾਨੂੰ ਸਭ ਪਤਾ ਵਾ, ਧੱਕੇ ਰਹਿਣ ਦੇ ਉਹਨਾਂ ਜਿੱਥੇ ਹੈਗੇ ਆ। ਮੇਰੇ ਮੂੰਹ ਕੋ ਸੁਣੀ ਨਾ ਹੁਣ।
ਸੁਣਾ ਲਓ ਮਾਸੀ ਜੀ ਹੋਰ ਗੱਲਾਂ, ਉਦੋਂ ਤੇ ਗੱਲਾਂ ਹੀ ਸੁਣਾਉਣ ਡੇ ਹੋ। ਮੇਰਾ ਭਰਾ ਹੀ, ਮੈਨੂੰ ਦੁੱਖ ਆਇਆ ਤੇ ਮੈਂ ਆ ਗਿਆ, ਅੱਗੋਂ ਤੁਹਾਡੀ ਮਰਜ਼ੀ ਤੁਸੀਂ ਕੀ ਕਰਨਾ ਵਾ। ਪਰ ਮੇਰੀ ਇੱਕ ਗੱਲ ਚੇਤੇ ਰੱਖਿਓ ਨਾ, ਬਚਾ ਲਿਓ, ਵਿਚਾਰਾ ਤਰਲੇ ਬੜੇ ਮਾਰਨ ਡਿਆ ਜੇ।
ਇੱਕ ਮਿੰਟ ਇੱਥੇ ਬਹਿ ਜਾ। ਨਹੀਂ ਲਾ ਆਪਣਾ ਏਜੰਟ ਨੂੰ ਫੋਨ, ਇਹ ਝੂਠ ਹੀ ਬੋਲਦਾ ਵਾ ਕਿ ਸੱਚ ਵਾ?
ਆਹੋ ਲਿਆਉਣੀ ਮੈਂ ਫੋਨ ਅੰਦਰੋਂ ਤੇ ਕਰਦੀ ਆ ਫੋਨ।
ਲਾ ਲਾ ਫੋਨ ਇਹਦੇ ਸਾਹਮਣੇ ਹੀ ਆ, ਲੈ ਕੇ ਆ ਫੋਨ ਤੂੰ।
ਮਾਸੀ ਜੀ, ਲਾ ਕੇ ਤੇ ਵੇਂਦੇ ਰਹੋ, ਮੈਂ ਐਡਾ ਵਿਹਲਾ ਨਹੀਂ ਹੈਗਾ ਵੀ ਇੱਥੇ ਬੈਠਾ ਰਵਾਂ।
ਕੋਈ ਗੱਲ ਨਹੀਂ, ਜੇ ਘਰੋਂ ਚੱਲ ਕੇ ਆ ਗਿਆ ਵਾ ਨਾ ਹੁਣ ਪੰਜ ਮਿੰਟ ਕੋਈ ਫਰਕ ਨਹੀਂ ਪੈਂਦਾ, ਲਾ ਲੈਂਦੇ ਫੋਨ ਸਾਨੂੰ, ਹੁਣੇ ਤੇਰੇ ਸੱਚ ਦਾ ਪਤਾ ਲੱਗ ਜਾਂਦਾ ਵਾ। ਘਲਾਇਆ ਹੋਣਾ ਮਾਂ ਨੇ ਵੀ ਜਾ ਜਾ ਕੇ ਤੇ ਸਾੜ ਕੇ ਆ ਇਹਨਾਂ ਦੋਵਾਂ ਭੈਣਾਂ ਨੂੰ, ਹੈ ਐਡੀਆਂ ਕੱਚੀਆਂ ਨਹੀਂ ਗੀਆਂ ਆਪਾਂ।
ਚਲੋ ਲਾ ਲਓ ਫੋਨ, ਤੁਹਾਡਾ ਵੀ ਸ਼ੱਕ ਨਿਕਲ ਜੇ ਹਨਾ।
ਲਾ ਨੀ ਲਾ ਫੋਨ।
ਫੋਨ ਨਹੀਂ ਚੁੱਕਣ ਡਿਆ ਦੀਦੀ।
ਚੱਲ ਕੋਈ ਨਹੀਂ, ਚੁੱਕ ਲੈਂਦਾ ਵਾ।
ਚਲੋ ਮਾਸੀ ਠੀਕ, ਮੈਂ ਨਾ ਚੱਲਦਾ ਵਾਂ ਤੇ ਜਦੋਂ ਚੁੱਕਣਗੇ ਫਿਰ ਤੁਸੀਂ ਕਰ
ਆ ਲਓ, ਹੈ ਨਹੀਂ ਚੁੱਕਿਆ ਉਹਨੇ।
ਨਹੀਂ ਨਹੀਂ, ਬਹਿ ਜਾ, ਜਾ ਭਰਾ ਚਾਹ ਬਣਾ।
ਲਿਓ। ਉਹ ਨਾ ਨਾ ਚਾਹ ਨਹੀਂ ਪੀਣੀ ਆ।
ਵੇ ਬਹਿ ਜਾ, ਚਾਹ ਪੀ ਕੇ ਚੱਲ ਜੀ।
ਆ ਤੁਸੀਂ ਚਾਹ ਥੋੜੀ ਪਿਆਤੀ ਉਦੋਂ ਦੀ, ਮੈਂ ਨਾਲੇ ਬੇਇੱਜ਼ਤੀ ਕਰਵਾਉਣੀ ਆ ਇੱਥੇ ਵੀ ਹੁਣ ਹੋਰ ਬੇਇੱਜ਼ਤੀ ਕਰਵਾਈ ਜਾਵਾਂ ਤੁਹਾਡੇ ਕੋਲੋਂ।
ਲੈ
ਲੈ ਦੱਸ, ਹੈ ਜ਼ਬਾਨ ਵੀ ਉਹਦੀ ਕੀ ਆਂਦੀ ਆ, ਪੂਰਾ ਮਾਂ ਵਰਗਾ ਬਣਿਆ ਤਣਿਆ, ਹੋਰ ਗੱਲ ਕਰ ਗਿਆ ਵਾ।
ਆ ਵੇਖ ਲਾ ਕੀ ਗੱਲਾਂ ਕਰਨ ਡਿਆ ਈ ਓ। ਚੱਲ ਜਾਣ ਦੇ ਆ, ਮੈਨੂੰ ਤਾਂ ਹੋਰ ਟੈਨਸ਼ਨ ਚ ਪਾ ਗਿਆ ਭੈਣ। ਹੁਣ ਦੱਸ ਮੈਂ ਕੀ ਕਰਾਂ?
ਨਹੀਂ, ਜੇ ਕਿਤੇ ਗੱਲ ਸੱਚੀ ਹੋਈ ਤੇ ਫਿਰ ਕੀ ਕਰਾਂਗੇ?
ਉਹ ਤਾਂ ਮੈਨੂੰ ਟੈਨਸ਼ਨ ਲੱਗੀ ਆ।
ਤੇ ਆਹ ਮਰ ਜਾਣਾ ਫੋਨ ਕਿਉਂ ਨਹੀਂ ਚੁੱਕਦਾ? ਉਹਨੂੰ ਕਰ ਫੇਰ ਫੋਨ।
ਮੈਂ ਤਾਂ ਲਾਇਆ ਫੋਨ, ਖਤਾ ਨਹੀਂ ਚੁੱਕਣ ਡਿਆ। ਹੁਣ ਦੱਸ ਮੈਂ ਕੀ ਕਰਾਂ?
ਕੋਈ ਹੋਰ ਨੰਬਰ ਹੈ ਨਹੀਂ ਆ?
ਨਾ, ਮੇਰੇ ਕੋਲ ਤੇ ਇਹੋ ਹੀ ਆ।
ਲੱਲਾ ਪੈ ਗਿਆ ਸਿਆਪਾ ਹੁਣ।
ਦੀਦੀ, ਹੁਣ ਤੇ ਮੈਨੂੰ ਟੈਨਸ਼ਨ ਹੋਣ ਲੱਗ ਪਈ ਆ। ਆ ਤਾਂ ਤੇਰਾ ਫੋਨ ਨਹੀਂ ਚੁੱਕਣ ਡਿਆ, ਤੇ ਜੇ ਇਹ ਗੱਲ ਸੱਚੀ ਹੋਈ ਜਿਹੜੀ ਪਿੰਦਰ ਕਹਿਣ ਡਿਆ, ਤੇ ਫਿਰ ਆਪਾਂ ਕੀ ਕਰਾਂਗੇ?
ਨਹੀਂ ਕੋਈ ਗੱਲ ਨਹੀਂ, ਪਿੰਦਰ ਦਾ ਕਿਹੜਾ ਪੱਕਾ ਯਕੀਨ ਵਾ? ਪਿੰਦਰ ਹੋਣੀ ਬੜੇ ਸੱਚੇ ਆ। ਉਹਨਾਂ ਨੂੰ ਤੇ ਇਹ ਹੋਣਾ ਵਾ ਵੀ ਇਹਨਾਂ ਦੀ ਕੋਈ ਨਾ ਕੋਈ ਗੱਲ ਲੱਭੀਏ ਤੇ ਕਰਕੇ ਆਈਏ, ਇਹਨਾਂ ਦੇ ਘਰ ਚ ਪਾਈਏ ਖਲਾਰਾ। ਹੈ ਮੈਂ ਤਾਂ ਇਹਨਾਂ ਦੀ ਗੱਲ ਦਾ ਮਾਸਾ ਯਕੀਨ ਨਹੀਂ ਕਰਦੀ, ਤੂੰ ਕਰਨਾ ਵਾ ਤੇ ਕਰ ਲਾ।
ਨਹੀਂ ਜੀ, ਗੱਲ ਦਾ ਯਕੀਨ ਤਾਂ ਨਹੀਂ ਹੁੰਦਾ, ਪਰ ਉਹਨੇ ਇੱਦਾਂ ਕਿਉਂ ਆਉਣਾ ਸੀਗਾ? ਪਰ ਦੀਦੀ, ਇੱਕ ਗੱਲ ਇਹ ਵੀ ਹੋ ਸਕਦੀ ਆ ਵੀ ਜਿੱਦਾਂ ਉਹਨਾਂ ਨੂੰ ਪਤਾ ਕਿ ਮੁੰਡਾ ਇਹਨਾਂ ਦਾ ਬਾਹਰ ਚਲ ਗਿਆ ਵਾ, ਹੈ ਤੇ ਕੀ ਪਤਾ ਉਹਨੂੰ ਪੈਰਾਂ ਥੱਲੋਂ ਕੱਢਣ ਆਏ ਹੋਣ। ਤੇ ਜੇ ਦੀਦੀ ਏਜੰਟ ਨਾਲ ਰਲ ਗਏ ਹੋਏ, ਉਹਨਾਂ ਪੈਸੇ ਪੂਸੇ ਦੇ ਤੇ ਹੋਏ, ਤੇ ਜੇ ਮੁੰਡਾ ਵਾਪਸ ਆ ਗਿਆ ਤੇ ਫਿਰ ਕੀ ਕਰਾਂਗੇ?
ਚੱਲ ਕੋਈ ਨਹੀਂ, ਹੌਸਲਾ ਰੱਖ, ਕੁਛ ਨਹੀਂ ਹੁੰਦਾ। ਆ ਲੈਂਦੇ ਤੇਰੇ ਭਾਜੀ ਨੂੰ, ਉਹਨੂੰ ਦੱਸਦੇ ਆ, ਉਹਦੇ ਨਾਲ ਗੱਲ ਕਰਨੇ ਆ ਬਹਿ ਕੇ ਚੰਗੀ ਤਰ੍ਹਾਂ।
ਹਾਏ, ਹੌਸਲਾ ਨਹੀਂ ਹੋਣ ਡਿਆ, ਮੈਨੂੰ ਤਾਂ ਬੜਾ ਹੀ ਫਿਕਰ ਹੋਣ ਡਿਆ ਵਾ।
ਚੱਲ ਫਿਕਰ ਨਾ ਕਰ, ਬਿਮਾਰ ਨਾ ਹੋ ਜੀ ਫਿਕਰ ਕਰ ਕਰਕੇ। ਕੋਈ ਗੱਲ ਨਹੀਂ, ਆ ਭਾਜੀ ਤੇਰੇ ਨੇ ਆ ਜਾਣਾ ਹੁਣੇ, ਉਹਦੇ ਨਾਲ ਗੱਲ ਕਰਨੇ ਆ, ਆਪਾਂ ਪਹੁੰਚ ਜਾਂਗੇ ਏਜੰਟ ਕੋਲ। ਏਜੰਟ ਬੜੀ ਦੂਰ ਵਾ।
ਜੇ ਫੋਨ ਚੁੱਕ ਲਏ ਫਿਰ ਤੇ ਹੁਣੇ ਟੈਨਸ਼ਨ ਮੁੱਕ ਜੇ ਸਾਰੀ, ਤੇ ਪਰ ਅੰਤਰਾ ਫੋਨ ਨਹੀਂ ਚੁੱਕਣ ਡਿਆ। ਤੇ ਤੁਸੀਂ ਭਾਜੀ ਨਾਲ ਗੱਲ ਕਰਕੇ ਵੇਖੋ ਕੀ ਆਂਦੇ ਆ।
ਚੱਲ ਹੌਸਲਾ ਕਰ, ਮੈਂ ਕਿਹਾ ਆਉਣ ਵਾਲਾ ਵਾ, ਬਾਹਰੋਂ ਆ ਜਾਂਦਾ, ਮੈਂ ਗੱਲ ਕਰ ਲੈਣੀ ਸਾਰੀ। ਫਿਕਰ ਕਾਹਨੂੰ ਕਰਨੀ ਇੰਨਾ?
ਹਾਏ, ਫਿਕਰ ਨਿੱਕੀ ਗੱਲ ਆ? ਦੱਸ ਕਿੰਨੀਆਂ ਗੱਲਾਂ ਦੱਸ ਕੇ ਗਿਆ ਇਹ, ਮਾਰਦੇ ਕੁੱਟਦੇ ਆ, ਇਹ ਰੋਂਦਾ ਵਾ, ਮੇਰੇ ਗਾੜੀ ਤਰਲੇ ਲੈਣ ਡਿਆ, ਕਿੰਨੀਆਂ ਗੱਲਾਂ ਕਰਕੇ ਗਿਆ ਵਾ। ਦੱਸ ਜੇ ਸੱਚੀਆਂ ਹੋਈਆਂ ਤੇ ਫਿਰ ਮੈਂ ਕੀ ਕਰੂੰਗੀ?
ਨਹੀਂ ਮੈਨੂੰ ਇੱਕ ਗੱਲ ਦੱਸ, ਹੁਣ ਤੇਰੇ ਨਾਲ ਉਹਦੀ ਗੱਲ ਹੁੰਦੀ ਰਹੀ ਫੋਨ ਤੇ, ਉਹਨੂੰ ਤੇਰਾ ਨੰਬਰ ਭੁੱਲ ਗਿਆ ਤੇ ਇਹਨਾਂ ਦਾ ਨੰਬਰ ਯਾਦ ਰਿਹਾ ਉਹਨੂੰ। ਹੈ ਮੈਨੂੰ ਤਾਂ ਨਹੀਂ ਸੱਚ ਆਉਂਦਾ।
ਆਹੋ, ਇਹੋ ਗੱਲ ਤੇ ਮੈਨੂੰ ਸੋਚ ਆਉਂਦੀ ਆ ਕਿ ਮੇਰਾ ਨੰਬਰ ਉਹਨੂੰ ਕਿੱਦਾਂ ਭੁੱਲ ਗਿਆ। ਅਸੀਂ ਉਹਦਾ ਫੋਨ ਲੈ ਲਿਆ ਉਹਨਾਂ ਨੇ, ਤੇ ਵਿੱਚੋਂ ਤੁਹਾਡਾ ਫੋਨ ਹੈ ਨਹੀਂ ਸੀਗਾ, ਤੇ ਉਹ ਮੈਨੂੰ ਯਾਦ ਸੀਗਾ ਤੇ ਮੈਨੂੰ ਉਹਨੇ ਕਰ ਦਿੱਤਾ। ਤੇ ਮੈਂ ਹੁਣ ਦੱਸ ਕਿਹੜੀ ਗੱਲ ਤੇ ਯਕੀਨ ਕਰਾਂ ਉਹਦੇ? ਕੀ ਪਤਾ ਕਈ ਗੱਲਾਂ ਤੇ ਕਰ ਗਿਆ ਵਾ।
ਚੱਲ ਕੋਈ ਨਹੀਂ, ਜੇ ਏਦਾਂ ਟੈਨਸ਼ਨ ਲਈ ਜਾਏਗੀ ਨਾ ਤੇ ਉਹ ਗੱਲ ਕਿਹੜੀ ਚੰਗੀ ਆ। ਆ ਜਾਣਾ ਤੇਰੇ ਭਾਜੀ ਨੇ, ਮੈਂ ਕਰਦੀ ਆ ਸਾਰੀ ਗੱਲ, ਕੋਈ ਨਹੀਂ।
ਚੱਲ ਉਹਨਾਂ ਨਾਲ ਕਰੋ ਭਲਾ ਕੀ ਇਹਦੇ, ਉਹੀ ਕੋਈ ਸਲਾਹ ਦੇ ਦੇਣਗੇ, ਨਹੀਂ ਤੇ ਫਿਰ ਉਹਦੇ ਪਿੰਡ ਚੱਲ ਜਾਂਗੇ ਏਜੰਟ ਤੇ, ਹੋਰ ਕੀ ਕਰਨਾ ਫਿਰ, ਨਹੀਂ ਫੋਨ ਚੁੱਕਦਾ ਤੇ।
ਆਹ ਆਹੋ ਚੱਲ ਕੋਈ ਗੱਲ ਨਹੀਂ, ਵੇਖ ਲੈਨੇ ਆ।
ਲੈ ਬਈ, ਸੰਤਰੇ ਛਿੱਲੀ ਜਾਨੀ ਆ।
ਆਹੋ, ਆਹ ਮੁੰਡਾ ਸਵੇਰ ਦਾ ਕਹਿਣ ਡਿਆ ਸੀ ਵੀ ਸੰਤਰੇ ਹਾਂ।
ਜਾ ਏਦਾਂ ਕਰ, ਕਾਲਾ ਲੂਣ ਨਹੀਂ ਲਿਆਂਦਾ?
ਕਾਲਾ ਲੂਣ ਲਿਆਉਂਦੀ ਆ, ਮੈਂ ਕੁੜੀਆ ਚੰਗੀ ਤਰ੍ਹਾਂ ਕਰ ਲਾਂ। ਹਾਂ, ਤੇ ਮੁੰਡਾ ਕਿੱਥੇ?
ਅੱਛਾ ਅੱਛਾ।
ਉਹ ਨਹੀਂ ਦਿਖਣ ਡਿਆ।
ਕੌਣ?
ਪਿੰਦਰ।
ਉਹ ਪਿੰਦਰ ਤਾਂ ਜਰਾ ਸ਼ਹਿਰ ਨੂੰ ਗਿਆ ਸੀ, ਉਹ ਕਹਿੰਦਾ ਮੈਂ ਆ ਗਿਆ ਵਾਂ।
ਹਾਏ ਹਾਏ, ਜੇ ਇਹਨੇ ਸ਼ਹਿਰ ਜਾਣਾ ਤੇ ਮੈਨੂੰ ਦੱਸ ਕੇ ਜਾਂਦਾ, ਮੈਂ ਕੋਈ ਚੀਜ਼ ਹੀ ਮੰਗਾ ਲੈਂਦੀ।
ਉਹ ਦੱਸ ਦੂਗਾ, ਜਾਂਦੇ ਰਹੀਦਾ ਸ਼ਹਿਰ ਕਿਹੜਾ ਵੀ ਹੁਣ ਅੱਜ ਹੀ ਗਿਆ ਤੇ ਮੁੜ ਕੇ ਜਾਣਾ ਨਹੀਂਗਾ, ਕੱਲ ਨੂੰ ਆਜੂ ਜਿਹੜੀ ਚੀਜ਼ ਆਉਣੀ ਆ।
ਦੱਸ।
ਕਹਿੰਦਾ ਇਹ ਕੋਈ ਕੰਮ ਆ, ਮੈਂ ਕਿਹਾ ਚੱਲ ਹੋਇਆ।
ਚੱਲ ਕੰਮ ਹੀ ਤੇ ਤੁਸੀਂ ਨਾਲ ਚੱਲ ਜਾਣਾ ਸੀ, ਇਕੱਲੇ ਨੂੰ ਨਾ ਘੱਲਦੇ।
ਮੈਂ ਨਾਲ ਉਸੇ ਕਰਨਾ ਜਾ ਕੇ ਉਹਦੇ ਹੋਏਗਾ ਉਹਨੂੰ ਕੋਈ ਕੰਮ ਆਪੇ ਕਰਕੇ ਆ ਜਾਊਗਾ। ਮੈਂ
ਜਦੋਂ ਨਿਆਣੇ ਚੜ ਜਾਂਦੇ ਆ ਨਾ ਮੋਟਰਸਾਈਕਲਾਂ ਤੇ, ਫਿਰ ਭਜਾਉਂਦੇ ਬੜੇ ਆ, ਥੋੜਾ ਜਿਹਾ ਨਾਲ ਰਹੀਦਾ ਹੁੰਦਾ ਨਿਆਣੇ ਦੇ।
ਉਹ ਦੱਸ ਵਿਆਹ ਵਰਿਆ ਵਾ, ਐਡਾ ਉਹਦਾ ਮੁੰਡਾ ਤੁਰਿਆ ਫਿਰਨ ਡਿਆ ਤੇ ਉਹ ਦੱਸ ਕਿਤੇ ਹੁਣ ਵੀ ਹੈਗਾ ਵਾ ਕਿਤੇ ਪੰਦਰਾਂ ਸੋਲਾਂ ਸਾਲਾਂ ਦਾ ਵੀ ਜਿਹੜਾ ਉੱਥੇ ਕਿਸੇ ਦੇ ਵਿੱਚ ਮੋਟਰਸਾਈਕਲ ਮਾਰ ਦੂ, ਕਿੱਦਾਂ ਦੀਆਂ ਗੱਲਾਂ ਨਹੀਂ ਕਰਨ।
ਬਸ ਕੋਈ ਫਾਇਦਾ ਨਹੀਂ ਤੁਹਾਡੇ ਨਾਲ ਗੱਲ ਕਰਨ ਦਾ। ਸਗੋਂ ਮੈਂ ਪਿਆਰ ਨਾਲ ਕਿਹਾ ਵਾ ਵੀ ਚੱਲ ਮੁੰਡੇ ਦੇ ਨਾਲ ਚੱਲਣਾ, ਅੱਖਾਂ ਕੱਢਦੇ ਜੇ ਅੱਗੋਂ।
ਉਹ ਭਰਾਵਾ ਚੰਗਾ ਚੱਲ ਜਾਂਗੇ, ਜਾ ਉੱਥੋਂ ਲੂਣ ਲਿਆ ਮਾਸਾ ਕਾਲਾ ਤੇ ਆ ਖਾ ਲਈਏ ਦੋ। ਉਹ ਗੱਲਾਂ ਕਰਨੀਆਂ ਹੁੰਦੀਆਂ।
ਉਹ ਬਾਕੀ ਵੀ ਛਿੱਲਣੇ ਸੀ।
ਛਿਲਦੇ ਨੇ ਬਾਕੀ।
ਚੱਲ ਯਾਰ ਕੰਮ ਮੁੱਕਾ ਕੁੜੀ ਆ।
ਨੀ ਕਾਹਨੂੰ ਟੈਨਸ਼ਨ ਲੈਨੀ ਆ, ਕੋਈ ਗੱਲ ਨਹੀਂ। ਮੈਨੂੰ ਤਾਂ ਤੇਰੇ ਵੱਲ ਵੇਖ ਵੇਖ ਕੇ ਹੋਣ ਡਿਆ ਵਾ, ਐਵੇਂ ਉਹਨਾਂ ਦੇ ਝੂਠੀਆਂ ਗੱਲਾਂ ਦੇ ਪਿੱਛੇ ਲੱਗ ਗਈ ਆ। ਨਹੀਂ ਉਹ ਬੜੇ ਚੰਗੇ ਆ, ਤੈਨੂੰ ਪਤਾ ਕਿੰਨਾ ਝੂਠ ਬੋਲਦੇ ਆ ਹੈ। ਉਹ ਤੇ ਡਰਾਉਣ ਆਇਆ ਤੈਨੂੰ ਡਰਾਉਣ, ਐਵੇਂ ਨਾ ਡਰੀ ਜਾ।
ਦੀਦੀ ਗੱਲ ਤਾਂ ਤੁਹਾਡੀ ਸਹੀ ਆ, ਆਇਆ ਤੇ ਮੈਨੂੰ ਵੀ ਲੱਗਦਾ ਵੀ ਡਰਾਉਣੀ ਆ ਗੱਲ, ਉਹਦੀ ਸੱਚਾਈ ਨਹੀਂ ਹੈਗੀ, ਤੇ ਪਰ ਫਿਰ ਵੀ ਜੇ ਇਦਾਂ ਹੋ ਗਿਆ ਤੇ ਫਿਰ ਕਿਉਂ ਕੱਲਾ ਕੱਲਾ ਮੇਰਾ ਪੁੱਤ ਵਾ ਹੈ, ਤੇ ਮੈਂ ਕੀ ਕਰੂੰਗੀ ਜੇ ਇਹ ਗੱਲ ਸੱਚੀ ਹੋਈ ਤੇ।
ਨੀ ਕੁਛ ਨਹੀਂ ਹੁੰਦਾ, ਫਿਕਰ ਕਰੀ ਜਾਨੀ ਆ। ਆ ਗਏ ਜੇ?
ਕੀ ਹੋਇਆ ਵਾ? ਬੜਾ ਮੂੰਹ ਬਣਾਇਆ ਵਾ।
ਮੂੰਹ ਮਾਂ ਕਾਹਦਾ ਬਣਾਉਣਾ ਵਾ, ਅੱਜ ਪਿੰਦਰ ਆਇਆ ਸੀਗਾ,
ਹੈਂ? ਉਹ ਕਿੱਧਰ ਆਇਆ ਸੀ?
ਉਹ ਵੀ ਦੱਸਦੇ ਨੇ ਤੁਹਾਨੂੰ ਕਿੱਧਰ ਆਇਆ ਸੀਗਾ।
ਹੈਂ?
ਉਹ ਤੇ ਆਣ ਕੇ ਹੋਰ ਹੀ ਗੱਲਾਂ ਦੱਸ ਗਿਆ ਵਾ ਤੇ ਇਹ ਮੈਨੂੰ ਜੀ ਉਹਦੇ ਦਾ ਫੋਨ ਆਇਆ ਸੀਗਾ, ਉਹਦੇ ਉੱਥੇ ਫਸ ਗਿਆ ਵਾ, ਜੰਗਲਾਂ 'ਚ ਤੁਰਿਆ ਫਿਰਨ ਡਿਆ ਵਾ, ਉਹ ਆਂਦਾ ਮੈਨੂੰ ਕੋਟੀ ਬੜੀ ਪੈਣ ਡਈ ਆ, ਮੈਨੂੰ ਬਚਾ ਲਾ ਵੀਰ।
ਕੀ ਕਹਿ ਗਿਆ?
ਹੈ
ਉਹ ਸਾਰਾ ਸਰ ਝੂਠੀ ਓਏ। ਇਹਨੂੰ ਕਿੱਥੇ ਫੋਨ ਆ ਗਿਆ? ਸਾਡਾ ਕੂਣ ਨਹੀਂ ਬੋਲਣ ਉਹਨਾਂ ਨਾਲ। ਇਹਨੂੰ ਕਿੱਥੇ ਉਹਦੇ ਦਾ ਫੋਨ ਚੱਲ ਗਿਆ? ਇਹਨੂੰ ਝੂਠ ਬੋਲਦਾ ਹੀ ਉਹ।
ਉਹ ਤੇ ਮੈਂ ਕਹਿਣ ਡਈ ਆ।
ਪਰ ਇੱਕ ਵਾਰੀ ਤੇ ਡਰਾ ਗਿਆ ਨਾ ਸਾਨੂੰ ਭਾਜੀ, ਡਰਾ ਗਿਆ ਨਾ ਇੱਕ ਵਾਰੀ। ਵੇਖੋ ਹੁਣ ਕਿੱਡੀ ਵੱਡੀ ਗੱਲ ਕਰਕੇ ਗਿਆ ਵਾ ਵੀ ਉਹਨੂੰ ਮਾਰਦੇ ਕੁੱਟਦੇ ਉਹ ਜੰਗਲਾਂ ਤੁਰਿਆ ਫਿਰਦਾ ਵਾ, ਤੇ ਉਹ ਆਂਦਾ ਮੈਨੂੰ ਬਚਾ ਲਓ।
ਮੈਨੂੰ ਇਹ ਨਹੀਂ ਸਮਝ ਆਉਂਦੀ, ਪਿੰਦਰ ਇੱਥੇ ਆਇਆ ਤੇ ਤੁਸੀਂ ਉਹ ਤਾਂ ਏਡੀ ਛੇਤੀ ਮਾਰ ਕਿੱਦਾਂ ਲੱਗ ਗਈਆਂ? ਹੈਂ?
ਭਾਜੀ ਗੱਲ ਟੈਨਸ਼ਨ ਵਾਲੀ ਵੀ ਸੱਚੀ ਆ ਵੀ ਟੈਨਸ਼ਨ ਕਿੱਦਾਂ ਨਾ ਲਈਏ। ਜੇ ਹੁਣ ਮੈਂ ਏਜੰਟ ਨੂੰ ਫੋਨ ਲਾਉਣੀ ਤਾਂ ਉਹ ਵੀ ਫੋਨ ਨਹੀਂ ਚੁੱਕਣ ਡਿਆ, ਤਾਂ ਅਸੀਂ ਕਰੀਏ ਕੀ ਦੱਸੋ?
ਉਹ ਮੇਰੀ ਗੱਲ ਸੁਣੋ, ਐਡੀ ਛੇਤੀ ਥੋੜਾ ਦਿਲ ਨਹੀਂ ਕਰੀ ਦਿੰਦਾ, ਫੇਰ ਲਾ ਕੇ ਵੇਖ ਉਹਨੂੰ।
ਹਾਏ ਹਾਏ ਇੱਕ ਵਾਰੀ ਲਾਇਆ ਫੋਨ ਤੋਂ ਮੈਂ ਕਈ ਵਾਰੀ ਲਾਇਆ ਵਾ, ਪੁੱਛੋ ਭੈਣ ਨੂੰ ਸਾਹਮਣੇ ਇਹਨੇ ਕਿੰਨੇ ਵਾਰੀ ਲਾਇਆ ਫੋਨ ਮੈਂ।
ਉਹ ਕੇਵਲ ਬੰਦਾ ਅੱਗੇ ਪਿੱਛੇ ਬੰਦੇ ਬੰਦੇ ਚੜਾਉਣ ਜਾਂਦੇ, ਕਿਹੜੇ ਨਹੀਂ ਟਾਈਮ ਲੱਗਦਾ ਦਿਹਾੜੀ ਰੰਗ, ਤੂੰ ਤਾਂ ਦਿਲ ਹੀ ਛੱਡ ਕੇ ਬਹਿ ਗਈਆਂ ਤੂੰ ਤੇ। ਪੰਜ ਰੁਪਈਏ ਦੀ ਦਿੱਤੀ ਉਹਨੂੰ।
ਚਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਏਦਾਂ ਕਰਨੇ ਆ, ਉੱਥੇ ਜਾ ਕੇ ਫੇਰਾ ਮਾਰ ਆਉਂਦੇ ਆ, ਹੈ ਆਪੇ ਪਤਾ ਲੱਗ ਜੂਗਾ।
ਉੱਥੇ ਜਾ ਕੇ ਕਰਨਾ ਵਾ? ਉੱਥੇ ਬੰਦੇ ਮੇਰੇ ਵਾਕਫ ਹੈਗੇ ਆ, ਤੂੰ ਉਹਨਾਂ ਨੂੰ ਪੁੱਛ ਲੈਨੇ ਆ ਫੋਨ ਕਰਕੇ ਵੀ ਜੱਟ ਫੋਨ ਕਿਉਂ ਨਹੀਂ ਚੁੱਕਣ ਡਿਆ। ਹੈਂ? ਤੇ ਇੱਕ ਗੱਲ ਹੋਰ ਸੁਣ ਲੈ ਮੇਰੀ, ਤੇ ਪਰੋਣੇ ਨੂੰ ਨਾ ਆਪਣੇ ਨੂੰ ਗੱਲ ਦੱਸੀ ਵੀ ਆਹ ਗੱਲ ਹੋ ਗਈ ਆ, ਐਵੇਂ ਫਿਕਰ ਕਰੂ ਉਹ ਵੀ।
ਚੱਲ ਕੋਈ ਗੱਲ ਨਹੀਂ, ਹਾਂ ਤੇ ਗੱਲਾਂ ਮੈਂ ਮੰਨਦੀ ਆ, ਪਰ ਫਿਕਰ ਜਿਹਾ ਤਾਂ ਪੈ ਗਿਆ ਵਾ ਨਾ। ਹੁਣ ਤੇ ਇਹ ਨੀ ਸਮਝ ਆਉਂਦੀ ਵੀ ਉਹ ਸੱਚ ਬੋਲਦੇ ਆ ਕਿ ਝੂਠ ਬੋਲਦੇ ਆ। ਪਰ ਜਿੱਥੋਂ ਤੱਕ ਮੈਨੂੰ ਪਤਾ ਵਾ ਨਾ, ਇਹਦੀ ਮਾਂ ਬੜੀ ਖਰਾਬ ਵਾ, ਉਹਨੇ ਕਿਤੇ ਸੋਚਿਆ ਹੋਣਾ ਵਾ ਵੀ ਜਾ ਕੇ ਤੇ ਟੈਨਸ਼ਨ ਚ ਪਾ ਕੇ ਆ ਇਹਨਾਂ ਨੂੰ।
ਉਹ ਗੱਲ ਇਹੋ ਹੀ ਲੱਗਣ ਡਈ ਆ ਮੈਨੂੰ, ਨਹੀਂ ਤੇ ਪਿੰਦਰ ਦੀ ਜੁੱਤ ਨਹੀਂ ਸਾਡੇ ਘਰ ਵੜ ਜੇ ਇੱਥੇ।
ਨਾ ਦੀਦੀ ਹੁਣ ਮੈਨੂੰ ਭਾਜੀ ਕਹਿਣ ਡਏ ਆ ਵੀ ਆਪਣੇ ਪ੍ਰਾਹੁਣੇ ਨੂੰ ਨਾ ਦੱਸੀ। ਦੱਸ ਮੈਂ ਉਹਨਾਂ ਤੋਂ ਕਿੱਦਾਂ ਲੁਕਾ ਰੱਖਣਾ ਏਡੀ ਵੱਡੀ ਗੱਲ ਦਾ ਹੈ? ਕੱਲ ਨੂੰ ਕੋਈ ਗੱਲ ਹੋ ਗਈ, ਕੋਈ ਅਬੀ ਨਬੀ ਹੋ ਗਈ ਤੇ ਉਹਨਾਂ ਤੇ ਆ ਕੇ ਮੈਨੂੰ ਪੁੱਛਣਾ ਵਾ ਵੀ ਤੁਸੀਂ ਮਾਂ ਪੁੱਤਾਂ ਨੇ ਪਹਿਲਾਂ ਪੁੱਛ ਚੁੱਕੀ ਸੀਗੀ ਤੇ ਹੁਣ ਆਹ ਗੱਲ ਹੋਈ ਤੇ ਮੈਨੂੰ ਉਹ ਵੀ ਨੀ ਦੱਸਿਆ।
ਉਹ ਯਾਰ ਕੱਖ ਨਹੀਂ ਹੁੰਦਾ, ਹੁਣ ਹੌਸਲਾ ਕਰ।
ਤੂੰ ਵੀ ਇੱਕ ਗੱਲ ਦੇ ਮਗਰੀ ਪੈ ਨਹੀਂ ਹੁੰਦੀ ਆ।
ਚੱਲ ਕੁਛ ਨਹੀਂ ਹੁੰਦਾ।
ਉਹਨੇ ਮੁੰਡੇ ਨੇ ਆਣ ਕੇ ਗੱਲ ਦੱਸਤੀ, ਤੁਹਾਡੀ ਦੋਵੇਂ ਭੈਣਾਂ ਹੱਥ ਚੁੱਕ ਲਈ ਫੇਰ।
ਨਹੀਂ, ਹੱਥ ਨਹੀਂ ਚੁੱਕ ਲਈ, ਮਾਂ ਵਾ ਉਹ ਹੈ, ਕੱਲਾ ਕੱਲਾ ਪੁੱਤ ਵਾ ਉਹਦਾ, ਹੁਣ ਫਿਕਰ ਕਰਨਾ ਤਾਂ ਉਹਦਾ ਬਣਦਾ ਹੀ ਆ।
ਵਾਹ ਵਾਹ ਇੱਥੇ ਉਹ ਇਹ ਕੰਮ ਹੌਸਲੇ ਨਾਲ ਹੁੰਦੇ ਹੁੰਦੇ ਆ ਬਾਹਰ ਅੰਦਰ ਦੇ।
ਚੱਲ ਏਦਾਂ ਕਰੋ, ਹਾਂ ਜਾਓ ਹਾਂ ਜਾ ਕੇ ਉਹਨਾਂ ਨੂੰ ਫੋਨ ਕਰੋ ਤੇ ਕਹੋ ਹਾਂ ਏਜੰਟ ਕੋ ਜਾਣ ਤੇ ਪਤਾ ਕਰਨ ਭਲਾ ਫੋਨ ਕਿਉਂ ਨਹੀਂ ਚੁੱਕਦਾ।
ਚੱਲ ਹੁਣ ਮੂੰਹ ਨਾ ਆਪਣਾ ਸਿੱਧਾ ਕਰ, ਕੋਈ ਗੱਲ ਮੈਂ ਕਰਦਾ ਫੋਨ।
ਚੱਲ ਪਤਾ ਤੇ ਕਰੋ।
ਆਹੋ, ਐਵੇਂ ਟੈਨਸ਼ਨ ਲਈ ਜਾਣ ਡਈ ਆ।
ਆਹ
ਮੇਰੀ ਭੈਣ ਵੇਖ, ਸੁਣ ਮੇਰੀ ਗੱਲ, ਏਦਾਂ ਨਾ ਕਰ, ਮੇਰਾ ਤੇ ਵੇਖ ਕੇ ਜੀ ਨੂੰ ਕੁਛ ਹੁੰਦਾ ਤੇਰੇ ਵੱਲ। ਏਦਾਂ ਕਰ, ਉੱਠ ਕੇ ਰੋਟੀ ਪਾਣੀ ਖਾ, ਠੀਕ ਵਾ ਨਾ?
ਹਾਏ ਰੋਟੀ ਨੀ ਲੰਘਦੀ ਦੀਦੀ ਮੈਨੂੰ, ਕਿ ਕਿਸੇ ਪਾਸੋਂ ਗੱਲ ਦਾ ਪਤਾ ਤਾਂ ਲੱਗ ਲੈਣ ਦੇ ਜੀ ਕੀ ਗੱਲ ਵਾ।
ਕਿਉਂ ਨਹੀਂ ਲੰਘਦੀ ਰੋਟੀ?
ਕੋਈ ਗੱਲ ਨਹੀਂ, ਖਾ ਲੂੰਗੀ ਰੋਟੀ, ਰੋਟੀ ਖਾਣ ਤੋਂ ਬਿਨਾਂ ਰਹਿ ਜਾਣਾ ਵਾ? ਰੋਟੀ ਤੇ ਖਾਣੀ ਪੈਣੀ ਆ। ਤੇ ਬਸ ਪਤਾ ਲੱਗ ਜੇ ਇੱਕ ਵਾਰੀ ਮੈਨੂੰ ਵੀ ਆਹ ਗੱਲ ਝੂਠ ਵਾ।
ਪਤਾ ਨਹੀਂ ਕਿੱਥੋਂ ਆ ਗਿਆ ਖੱਤਾ ਸਿਰੇ ਸਿਰੇ ਚਿੱਠਾ ਲੈ ਕੇ ਹੈ। ਇਹੋ ਜਿਹੀ ਮੈਨੂੰ ਤੇ ਉਹਦੇ ਦਾ ਫੋਨ ਆ ਗਿਆ ਵਾ, ਪਤਾ ਨਹੀਂ ਹੁਣ ਕੀ ਗੱਲ ਆ ਵਿਚਲੀ, ਸੱਚ ਬੋਲਦਾ ਕਿ ਝੂਠ ਬੋਲਦਾ। ਹੁਣ ਏਜੰਟ ਮਰ ਜਾਣਾ ਫੋਨ ਚੁੱਕੇ ਤੇ ਸਾਰਾ ਪਤਾ ਲੱਗ ਜੇ।
ਇਹੋ ਗੱਲ ਦਾ ਡਰ ਆਉਣ ਡਿਆ ਵਾ, ਇੱਕ ਵਾਰੀ ਫੋਨ ਚੁੱਕ ਲੈ ਬਸ, ਫਿਰ ਨਹੀਂ ਕੋਈ ਗੱਲ।
ਚੱਲ ਕੋਈ ਨਹੀਂ, ਡਰਨਾ ਬਹੁਤਾ ਤੂੰ, ਭਾਜੀ ਤੇਰਾ ਲੱਗਾ ਫੋਨ ਕਰਨ। ਚੰਗਾ, ਮੈਂ ਚਾਹ ਬਣਾਉਂਦੀ ਆ ਘੁੱਟ। ਚੰਗਾ।
ਚਲੋ ਠੀਕ ਆ। ਆਏ ਹਾਏ, ਕਈ ਤੇ ਜਾਂਦੇ ਆਏ ਵੀ ਤੂੰ ਫਿਕਰ ਨਾ ਕਰ, ਫਿਕਰ ਨਾ ਕਰ, ਪਰ ਮੈਂ ਕੀ ਕਰਾਂ, ਮੈਂ ਮਾਂ ਵਾਂ, ਫਿਕਰ ਤੇ ਹੁੰਦਾ ਹੀ ਆ, ਮੇਰੀਆਂ ਤੇ ਆਂਦਰਾਂ ਵਾਂ। ਜਿੰਨਾ ਚਿਰ ਮੈਨੂੰ ਪਤਾ ਨਹੀਂ ਲੱਗਦਾ ਵੀ ਉਹ ਠੀਕ ਠਾਕ ਵਾ, ਮੈਨੂੰ ਤਾਂ ਚੈਨ ਨਹੀਂ ਆਉਣਾ। ਬਸ ਹੁਣ ਮੈਂ ਕੀ ਕਰਾਂ, ਇੱਕ ਏਜੰਟ ਫੋਨ ਚੁੱਕ ਲੇ, ਫਿਰ ਤੇ ਕੋਈ ਗੱਲ ਨਹੀਂ ਆ। ਇਹ ਸੱਚੇ ਪਾਤਸ਼ਾਹ ਵਾਹਿਗੁਰੂ, ਮੇਰਾ ਪੁੱਤ ਠੀਕ ਠਾਕ ਹੋਵੇ ਬਸ, ਹੋਰ ਨਹੀਂ ਮੈਨੂੰ ਕੁਝ ਵੀ ਚਾਹੀਦਾ।
ਹੈਲੋ, ਹਾਂ ਸੱਤੇ, ਕੀ ਹਾਲ ਆ? ਠੀਕ ਠਾਕ? ਉਹ ਯਾਰ ਪਿੰਦਰ ਤੇ ਇੱਥੇ ਨਹੀਂ ਆ, ਉਹ ਤੇ ਜਰਾ ਕਿਤੇ ਕੰਮ ਗਿਆ ਵਾ। ਕੋਈ ਨਹੀਂ ਹੁੰਦਾ, ਮੈਂ ਤੈਨੂੰ ਹਾਂ ਮੈਂ ਉਹਨੂੰ ਸੁਣਾ ਦੇ ਦੇਣਾ ਵਾ। ਹੈਂ, ਹਾਂ ਠੀਕ ਆ, ਕੋਈ ਨਹੀਂ ਆਉਂਦਾ ਤਾਂ ਮੈਂ ਕਹਿ ਦੇਣਾ ਉਹਨੂੰ। ਠੀਕ ਆ, ਠੀਕ ਆ।
ਬੈਠੇ ਹੋ?
ਲੈ ਆ ਵੀ ਗਿਆ ਵਾ।
ਹਾਂਜੀ।
ਉਹ ਫੋਨ ਆਉਣ ਡਿਆ ਸੀ ਭਰਾਵਾ ਤੇਰੇ ਯਾਰ ਦਾ, ਸੱਤੇ ਦਾ।
ਅੱਛਾ, ਕੀ ਕਹਿੰਦਾ ਸੀ?
ਕਹਿੰਦਾ ਗੰਨੇ ਵਾਲੀ ਟਰਾਲੀ ਫਸ ਗਈ ਆ ਪੈਲੀ 'ਚ ਤੇ ਟਰੈਕਟਰ ਕਹਿੰਦਾ ਦੋ ਲਾਏ ਯਾਰ, ਗੱਲ ਨਹੀਂ ਬਣਦੀ, ਤੇ ਉਹਨੂੰ ਵੀ ਕਿਹਾ ਆਏ ਤੇ ਮੇਰਾ ਟਰੈਕਟਰ ਕਢਾ ਕੇ ਜਾਵੇ।
ਅੱਛਾ, ਚਲੋ ਕੋਈ ਨਹੀਂ, ਜਾਣਾ ਵਾ। ਤੇ ਮੰਮੀ ਕਿੱਥੇ?
ਮੰਮੀ ਤੇ ਤੇਰੀ ਉਧਰ ਹਵੇਲੀ ਵੱਲ ਆ।
ਡੈਡੀ, ਗੱਲ ਦੱਸਾਂ ਤੁਹਾਨੂੰ ਕੀ ਹੋਇਆ ਵਾ?
ਮੇਰੀ ਗੱਲ ਸੁਣ, ਇੱਥੇ ਨਾ ਕੋਈ ਗੱਲ ਦੱਸਾਂ, ਆਪਾਂ ਕੋਠੇ ਤੇ ਚੱਲਦੇ ਆ। ਇੱਥੇ ਕਿਸੇ ਨੇ ਸੁਣ ਲਈ ਨਾ ਤੇ ਉਹਨੇ ਫਿਰ ਉਹਨਾਂ ਦੀ ਚਿੰਤਾ ਨਾ ਪੈ ਜੇ ਮੁੜ ਕੇ, ਤੇ ਇਹਨੂੰ ਕਿਤੇ ਹਸਪਤਾਲ ਦਾਖਲ ਕਰਾਉਣਾ ਪਏ ਸਾਨੂੰ। ਤੈਨੂੰ ਪਤਾ ਤੇ ਹੈ ਟੈਨਸ਼ਨ ਲੈ ਜਾਂਦੀ ਆ।
ਚਲੋ ਆ ਜਾਓ ਫਿਰ। ਆਹੋ ਤੇ ਹੈ ਹੀ।
ਹੈਂ, ਚੱਲ ਉੱਤੇ ਚੱਲਦੇ ਆ।
ਸਵੇਰ ਦੇ ਘਰੋਂ ਗਏ ਨੇ ਤੇ ਆਉਂਦਿਆਂ ਡੈਡੀ ਨੂੰ ਲੈ ਕੇ ਛੱਤ ਤੇ ਚਲ ਗਏ ਨੇ। ਕਿਹੜੀ ਗੱਲ ਹੋਈ ਹੋਊਗੀ? ਦੱਸਿਆ ਤੇ ਹੈ ਨਹੀਂ ਇਹਨਾਂ ਨੇ ਕੁਝ।
ਉਹ ਮੈਂ ਕਿਹਾ ਤੇਰੀ ਮਾਂ ਦੇ ਕੰਨੀ ਨਾ ਕੋਈ ਗੱਲ ਪੈ ਜੇ। ਹੁਣ ਮੈਨੂੰ ਦੱਸ ਕੀ ਗੱਲ ਹੋਈ ਹੈ?
ਡੈਡੀ, ਅਸਲ 'ਚ ਨਾ ਜਾਣਾ ਹੀ ਨਹੀਂ ਚਾਹੀਦਾ ਉੱਥੇ।
ਜਾਣਾ ਨਹੀਂ ਚਾਹੀਦਾ?
ਤੇ ਹੋਰ ਉਹ ਮਾਸੀ ਹੁਣੀ ਦੇ ਨਾਲ ਇੰਨਾ ਬੋਲੀਆਂ, ਉਹ ਤਾਂ ਸੁਣਦੀਆਂ ਨਹੀਂ ਤੇ
ਹਾਂ ਅੱਛਾ, ਅਸਲ 'ਚ ਨਾ ਉਹ ਖਾਰ ਖਾਂਦੇ ਆ ਦਿਲੋਂ।
ਜੋ ਮੂੰਹ ਆਉਂਦਾ ਸੀ ਬੋਲੀ ਗਈਆਂ।
ਕੀ ਜਾਂਦੀਆਂ ਸੀ?
ਅਹੇ ਭੁੱਖੇ ਮਰਦੇ ਹੋਣੇ ਨੇ, ਹੁਣ ਪੈਸੇ ਲੈਣ ਆਇਆ ਹੋਣਾ ਵਾ। ਉਹ ਮੈਂ ਲਾ ਹੱਦ ਹੋ ਗਈ ਤੁਹਾਡੇ ਵਾਲੀ ਵੀ।
ਵੇਖ ਲਓ, ਵੇਖ ਲਾ, ਅਸੀਂ ਅਜੇ ਵੀ ਰੱਬ ਤੋਂ ਡਰਨ ਡਏ ਆ ਵੀ ਚਲੋ ਨਿਆਣਾ ਮੁੰਡਾ ਵਾ, ਜੇ ਕਿਤੇ ਫਸਿਆ ਤਾਂ ਉਹਨੂੰ ਕਢਾ ਕਢੂ ਲੈਣਗੇ।
ਪਰ ਉਹ ਨਹੀਂ ਜੇ ਮੰਨਦੇ, ਆਂਦੀਆਂ ਵੀ ਇਦਾਂ ਹੋ ਹੀ ਨਹੀਂ ਸਕਦਾ।
ਅੱਛਾ, ਮੇਰੀ ਗੱਲ ਸੁਣ ਪੁੱਤ, ਚਲੋ ਅਸੀਂ ਤਾਂ ਰੱਬ ਤਰਸੀ ਚੱਲ ਗਏ ਆ, ਅਸੀਂ ਨਾ ਪੈਸੇ ਦੇਣ 'ਚ, ਨਾ ਉਹਨੂੰ ਬਾਹਰ ਘੱਲਣ 'ਚ, ਨਾ ਅਸੀਂ ਕਿਸੇ ਗੱਲ 'ਚ ਜ਼ਿੰਮੇਵਾਰ। ਸਾਡੇ ਵੱਲੋਂ ਜੋ ਮਰਜ਼ੀ ਕਰਨ, ਨੁਕਸਾਨ ਹੋਊਗਾ ਵੀ ਇਹਨਾਂ ਦਾ ਹੋਊਗਾ, ਸਾਨੂੰ ਕੀ
ਉਹ ਪਰ ਡੈਡੀ ਅੱਗੋਂ ਬੰਦਾ ਸਮਝੇ ਸਹੀ
ਯਾਰ। ਜੇ ਉਹ ਸਮਝਣ ਵਾਲੇ ਹੁੰਦੇ ਤਾਂ ਇੰਨਾ ਕੁਝ ਇੱਥੇ ਕਰਕੇ ਜਾਂਦੇ।
ਵੀ ਇੱਥੋਂ ਮੈਂ ਚੇਚਾ ਗਿਆ ਵਾਂ, ਕੋਈ ਗੱਲ ਹੈਗੀ ਹੈ ਤੇ ਫੇਰ ਹੀ ਹੈ ਨਾ।
ਉਹ ਮਾਸੜ ਤੇਰਾ ਘਰ ਹੀ?
ਮਾਸੜ ਹੈ ਨਹੀਂ ਨਾ ਘਰ, ਜੇ ਮਾਸੜ ਹੁੰਦਾ ਨਾ ਤੇ ਚੱਲ ਮੈਂ ਉਹਦੇ ਨਾਲ ਗੱਲ ਕਰਦਾ, ਭਾਵੇਂ ਉਹ ਸਮਝ ਜਾਂਦੇ।
ਹਾਂ ਹੂੰ
ਮਾਸੀ ਹੁਣੀ ਦੋਵੇਂ ਹੀ ਉਹਨਾਂ ਦੇ ਵਾਸਤੇ ਇੱਕੋ ਰੱਟ ਫੜੀ ਨਾ, ਤੁਸੀਂ ਤੇ ਖੁਸ਼ ਹੀ ਨਹੀਂ, ਤੁਸੀਂ ਤੇ ਝੂਠ ਬੋਲਦੇ ਹੋ।
ਮੈਂ ਤੈਨੂੰ ਇੱਕ ਗੱਲ ਦੱਸਦਾ ਹੁਣ, ਚਲੋ ਹੁਣ ਜੋ ਹੋ ਗਿਆ ਉਹ ਤੇ ਹੋ ਗਿਆ ਵਾ, ਹੁਣ ਭਾਵੇਂ ਗਲਤੀ ਸਮਝ ਜੋ ਮਰਜ਼ੀ ਸਮਝ, ਅੱਜ ਤੋਂ ਬਾਅਦ ਉਹਨਾਂ ਦੇ ਘਰ ਨਹੀਂ ਵੜਨਾ ਤੂੰ ਦੋਵਾਂ ਜਾਣੀਆਂ ਦੇ।
ਉਹ ਮੈਂ ਕਿੱਥੇ ਜਾਣਾ ਹੈ, ਮੈਂ ਤੁਹਾਨੂੰ ਪੁੱਛ ਕੇ ਗਿਆ ਵਾਂ।
ਉਹ ਮੈਂ ਤੇ ਪੁੱਤ ਇਹ ਕਿਹਾ ਵੀ ਚੱਲ ਕੋਈ ਗੱਲ ਨਹੀਂ, ਨਿਆਣੇ ਕਿਹੜੇ ਕਿਸੇ ਨੇ ਵੰਡੇ ਹੁੰਦੇ ਆ, ਜੇ ਮਾਂ ਪਿਓ ਗਲਤੀ ਕਰਦਾ ਤੇ ਨਿਆਣੇ ਦੀ ਹੁਣ ਹੈ। ਮੈਂ ਤਾਂ ਕਿਹਾ ਵੀ ਚੱਲ ਕਿਤੇ ਫਸਿਆ ਤਾਂ ਮੁੰਡਾ ਨਿਕਲ ਆਊ, ਪਰ ਜੇ ਇਹਨਾਂ ਦੀਆਂ ਕਰਤੂਤਾਂ ਹੀ ਇਦਾਂ ਦੀਆਂ ਨਾ, ਸਾਨੂੰ ਨਹੀਂ ਲੋੜ ਇਹਨਾਂ ਦੇ ਕੰਮ 'ਚ ਆਉਣ ਦੀ।
ਮੈਂ ਕਿਹਾ ਵੀ ਤੁਸੀਂ ਨਾ ਪਛਤਾਉਣਾ ਏ।
ਹੂੰ
ਮੁੜ ਕੇ ਏਜੰਟ ਨੂੰ ਫੋਨ ਲਾਉਣ ਡਿਆ ਵੀ ਆ, ਇਹ ਹੁਣੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ, ਉਹ ਵੀ ਫੋਨ ਨਾ ਚੁੱਕੇ।
ਨਹੀਂ ਕੋਈ ਕੋਈ ਚਾਹ ਪਾਣੀ ਪੁੱਛਿਆ ਕਿ ਨਹੀਂ ਤੈਨੂੰ?
ਬੇਇੱਜ਼ਤੀ ਇੰਨੀ ਕੀਤੀ, ਐਂਡ ਤੇ ਆਉਣ ਲੱਗਿਆ ਇਹ ਚਾਹ ਪੀ ਕੇ ਜਾਈ। ਮੈਂ ਕਿਹਾ ਮੈਂ ਨਹੀਂ ਚਾਹ ਪੀਂਦਾ, ਉੱਦਾਂ ਹੀ ਚੰਗਿਆ।
ਅੱਛਾ ਅੱਛਾ, ਫਿਰ ਏਜੰਟ ਨੂੰ ਵੀ ਉੱਦਾਂ ਫੋਨ ਫਾਨ ਲਾਉਂਦੇ ਸੀ।
ਮੈਂ ਕਿਹਾ ਸੀ ਲਾਉਂਦੇ ਕੀ ਪਤਾ ਚੁੱਕਦਾ ਕਿ ਨਹੀਂ। ਇੱਕ ਵਾਰੀ ਲਾਇਆ, ਮੈਂ ਨਹੀਂ ਮੁੜ ਕੇ ਬੈਠਾ ਉੱਥੇ।
ਮੇਰੀ ਗੱਲ ਸੁਣ, ਏਜੰਟਾਂ ਨੇ ਤਾਂ ਲੈਣੇ ਹੁੰਦੇ ਰੁਪਈਏ, ਜਦੋਂ ਜੇਬ 'ਚ ਪੈ ਗਏ ਅਗਲੇ ਫੋਨ ਚੁੱਕਦੇ ਆ, ਅਗਲੇ ਫੋਨ ਕਰਨਗੇ ਤੇ ਪੈਸੇ ਮੰਗਣਗੇ ਇਹਨਾਂ ਕੋਲੋਂ।
ਪਰ ਜੇ ਉਹ ਮੁੰਡੇ ਦਾ ਹੁਣ ਮੈਨੂੰ ਫੋਨ ਆਇਆ ਤੇ ਮੈਂ ਉਹਨੂੰ ਕੀ ਜਵਾਬ ਦਊਂਗਾ?
ਤੂੰ ਹੁਣ ਇਦਾਂ ਕਰੀ, ਜਿਹੜਾ ਕੋਈ ਨੰਬਰ ਨਾ ਨਾ ਬੇ ਬੇਪਛਾਣਾ ਆਏ ਉਹਨੂੰ ਚੁੱਕਣਾ ਹੀ ਨਹੀਂ।
ਪਰ ਡੈਡੀ ਫੇਰ ਵੀ ਇੱਦਾਂ ਕੋਈ ਕੰਮ ਚੰਗਾ ਥੋੜ੍ਹੀ ਹੈ।
ਚੰਗਾ ਯਾਰ, ਜਦੋਂ ਅਗਲੇ ਮੰਨਦੇ ਨਹੀਂ, ਨਹੀਂ ਕੀ ਕਰੀਏ, ਨਾਲੇ ਉਹਨੇ ਬਾਰ-ਬਾਰ ਸਾਨੂੰ ਥੋੜਾ ਕਰਨਾ, ਆਪੇ ਕਰਦਾ ਰਹੂਗਾ ਆਪਣੀ ਮਾਂ ਨੂੰ।
ਇੱਦਾਂ ਕਰਾਂਗਾ, ਜੇ ਹੁਣ ਫੋਨ ਆਇਆ ਨਾ ਤਾਂ ਆਖਾਂਗਾ ਭਰਾਵਾ ਤੈਨੂੰ ਉਹਨਾਂ ਦਾ ਨੰਬਰ ਦੇ ਦੇਣਾ, ਤੂੰ ਆਪੇ ਹੀ ਗੱਲ ਕਰ ਲੈ, ਠੀਕ ਆ ਕਿ ਨਹੀਂ?
ਆਹ ਹੋਣਾ ਹੀ ਆ ਉਹਦੇ ਕੋਲ ਵੀ ਕਿ ਕੀ ਪਤਾ ਉਹਨੇ ਤਰਲਾ ਮਾਰਿਆ ਵੀ ਚੱਲ ਇਹ ਵੀ ਨਾਲ ਰਲ ਜਾਣਗੇ ਤੇ ਕੋਈ ਕਰ ਕਰਾ ਕੇ ਤੇ ਕਿਸੇ ਬੰਨੇ ਲਾ ਦੇਣਗੇ ਮੈਨੂੰ।
ਉਹ ਨਹੀਂ ਨਹੀਂ, ਇਹੋ ਜਿਹੀ ਨਹੀਂ ਗੱਲ ਹੈਗੀ।
ਹੂੰ
ਜੇ ਹੁੰਦਾ ਤੇ ਉਹਨੇ ਉਹਨਾਂ ਨਾਲ ਗੱਲ ਕਰਨੀ ਸੀ।
ਕਈ ਵਾਰੀ ਚਲੋ ਹੁੰਦਾ ਕਿਤੇ ਇੱਕ ਅੱਧੇ ਬੰਦੇ ਦਾ ਦਿਮਾਗ 'ਚ ਨੰਬਰ ਚੜਿਆ ਹੁੰਦਾ, ਹੋ ਸਕਦਾ ਉਹਨੇ ਤਾਂ ਲਾਤਾ ਹੋਏ ਹਨਾ।
ਹੂੰ।
ਚੱਲ ਕੋਈ ਗੱਲ ਨਹੀਂ, ਤੂੰ ਆਪਣੀ ਮਾਂ ਨਾਲ ਕੋਈ ਗੱਲ ਨਾ ਕਰੀ ਹੈਂ,
ਨਹੀਂ ਕਰਦਾ ਮੈਂ ਉਹਨਾਂ ਨਾਲ।
ਤੇ ਜਾ। ਉਹ ਕੁੜੀ ਵੀ ਡੀਕਣ ਡਈ ਸੀ ਉਹਦੇ ਨਾਲੇ, ਉਹ ਕਹਿਣ ਡਈ ਮੁੰਡੇ ਦੇ ਕੱਪੜੇ ਕੁਪੜੇ ਗਰਮ ਲਿਆਉਣੇ, ਖਰੇ ਠੰਡ ਹੋ ਗਈ ਆ, ਤੇ ਨਾਲੇ ਰੋਟੀ ਰਾਟੀ ਖਾ।
ਅੱਛਾ
ਤੇ ਹੁਣ ਅੱਜ ਤਾਂ ਆਇਆ ਪੁੱਤ, ਹੁਣ ਅੱਜ ਤਾਂ ਨਾ ਜਾਈ, ਚੱਲ ਕੱਲ ਨੂੰ ਜਾਈ। ਅੱਗੇ ਮਾਂ ਤੇਰੀ ਲੜਨ ਡਈ ਜਾਂਦੀ, ਉਹਨੂੰ ਇਕੱਲੇ ਨੂੰ ਘੱਲ ਛੱਡਣਾ ਤੇ ਉਹਨੂੰ ਨਾਲ ਨਹੀਂ ਜਾਂਦਾ।
ਚਲੋ ਕੋਈ ਗੱਲ ਨਹੀਂ, ਮੈਂ ਰੋਟੀ ਖਾ ਕੇ ਤੇ ਫਿਰ ਨਾਲੇ ਉਹਦੀ ਵੀ ਟਰਾਲੀ ਕਢਾਈ ਆਵਾਂ ਹਨਾ।
ਆਹੋ ਚੱਲ ਜਾ, ਸੱਚ ਉਹਦੀ ਟਰਾਲੀ ਕਢਾ ਸੱਤੇ ਦੀ।
ਉਹਨੇ ਆਖਣਾ ਵੀ ਫੋਨ ਕੀਤਾ ਤੇ ਆਈ ਨਹੀਂ।
ਹਾਂ, ਇਹ ਬੰਦਿਆਂ ਦੇ ਪੁੱਤ ਕੰਮ ਹੁੰਦਾ ਵਾ, ਹੁਣ ਤੈਨੂੰ ਪਤਾ ਹੀ ਆ ਸਿਆਲ ਟਰਾਲੀਆਂ ਕਿਸੇ ਨਾ ਕਿਸੇ ਦੀਆਂ ਫਸੀਆਂ ਰਹਿਣੀਆਂ, ਤੇ ਚਲੋ ਇੱਕ ਦੂਜੇ ਦੀ ਲੋੜ ਪੈਂਦੀ ਉਧਰ ਉਧਰ ਹੀ।
ਆਹੋ ਨਹੀਂ ਹੈ ਵੀ ਚੰਗੇ ਨੇ, ਆਪ ਅੱਧੀ ਜ਼ਬਾਨ ਨਾਲ ਹੀ ਉਸੇ ਵੇਲੇ ਆ ਜਾਂਦੇ ਨੇ।
ਨੇ ਭੱਜੇ ਆਉਂਦੇ ਆ। ਮੈਂ ਤੈਨੂੰ ਕਿਹਾ, ਮੈਂ ਕਿਹਾ ਜੇ ਆ ਉਹਨੂੰ ਫੋਨ ਕਰ ਲਾ, ਨਾਲੇ ਉਹਨੂੰ ਦੱਸ ਦੇ, ਉਹਨੂੰ ਕਹਾ ਆ ਗਿਆ ਮੈਂ ਆਉਣਾ ਮੈਂ, ਹੈਂ ਰੋਟੀਆਂ ਤੋਂ ਖਾ ਕੇ ਨਿਕਲ ਜਾ।
ਚਲੋ ਕਰ ਲੈਣਾ ਮੈਂ। ਠੀਕ।
ਯਾਰ ਜੇ ਹੁਣ ਅਗਲਾ ਮੰਨੇ ਹੀ ਨਾ ਤੇ ਦੱਸੋ ਬੰਦਾ ਕਰੇ ਕੀ? ਨੁਕਸਾਨ ਵੀ ਉਹਨਾਂ ਦਾ, ਫਾਇਦਾ ਵੀ ਉਹਨਾਂ ਦਾ। ਇਹੋ ਗੱਲ ਹੁੰਦੀ ਨਾ ਜਦੋਂ ਕਦੇ ਰਿਸ਼ਤੇਦਾਰਾਂ 'ਚ ਪਾਟੋ ਧਾੜ ਪੈ ਗਏ ਤੇ ਮੁੜ ਕੇ ਯਕੀਨ ਮਰ ਜਾਂਦਾ ਵਾ। ਹੁਣ ਅਸੀਂ ਤਾਂ ਕਰਨ ਡਏ ਆ ਭਲਾ ਤੇ ਪਰ ਅਗਲੇ ਮੰਨਦੇ ਹੀ ਨਹੀਂ।
ਜੂੜਾ ਕਰਨਾ ਵਾ? ਕਰ ਲੋ ਯਾਰ।
ਨਵਾਤਾ ਇਹਨੂੰ?
ਹਾਂਜੀ, ਨਵਾਤਾ। ਤੇ ਆ ਗਏ ਹੋ ਤੁਸੀਂ?
ਹਾਂ, ਜਾ ਰੋਟੀ ਲਿਆ, ਭੁੱਖ ਬੜੀ ਲੱਗੀ ਹੈ।
ਹੱਲੇ ਵੀ ਭੁੱਖੇ ਹੋ ਤੁਸੀਂ? ਆਪਣੀਆਂ ਮਾਸੀਆਂ ਕੋਲੋਂ ਹੋ ਕੇ ਆਏ, ਉਹਨਾਂ ਨੇ ਤੁਹਾਨੂੰ ਇਦਾਂ ਹੀ ਘਲਾਤਾ ਵਾ।
ਉਹ ਨਵਦੀਪ, ਕਾਹਦੀਆਂ ਮਾਸੀਆਂ, ਐਵੇਂ ਗਲਤੀ ਹੋ ਗਈ, ਜਾਣਾ ਨਹੀਂ ਚਾਹੀਦਾ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਤੁਸੀਂ ਆਂਦੇ ਸੀ ਨਹੀਂ ਨਹੀਂ, ਮੇਰੀਆਂ ਮਾਸੀਆਂ ਨੇ, ਮੈਂ ਤਾਂ ਜਾਣਾ ਹੀ ਜਾਣਾ ਇੱਕ ਵਾਰ ਉਹਨਾਂ ਕੋਲ।
ਓਏ ਆਪ ਤੇ ਗਏ ਹਾਂ ਵੀ ਭਲਾ ਕਰਾਂਗੇ, ਪਰ ਉਹ ਨਾ ਅੱਗੋਂ ਪੁੱਠੀਆਂ ਪੈਂਦੀਆਂ ਨੇ।
ਕਿਸੇ ਦਾ ਨਹੀਂ ਭਲਾ ਭੁਲਾ ਕਰਨਾ ਚਾਹੀਦਾ, ਕੋਈ ਨਹੀਂ ਕਿਸੇ ਨੂੰ ਕੁਝ ਜਾਣਦਾ, ਸਾਰੇ ਨਾ ਆਪਣੇ ਆਪ ਨੂੰ ਹੀ ਸਮਝਦੇ ਨੇ ਕਿ ਅਸੀਂ ਬੜੇ ਚਾਦਰਾਂ ਤੇ ਬਾਕੀ ਸਾਰੇ ਜਣੇ ਸ਼ਦਾਈ ਨੇ।
ਚੱਲ ਕੋਈ ਗੱਲ ਨਹੀਂ, ਇੱਕੋ ਵਾਰੀ ਹੀ ਨਾ, ਜਾ ਤੂੰ ਰੋਟੀ ਲੈ ਕੇ ਆ।
ਪਰ ਵੈਸੇ ਨਾ ਤੁਹਾਡੇ ਨਾਲ ਹੋਣਾ ਵੀ ਇਦਾਂ ਹੀ ਚਾਹੀਦਾ ਸੀ, ਤੁਸੀਂ ਬੜਾ ਵਿਸ਼ੇ ਹੋ ਉਹਨਾਂ ਦੇ ਉੱਤੇ।
ਉਹ ਚੱਲ ਚੁੱਪ ਕਰ ਜਾ ਹੁਣ, ਤੂੰ ਡੈ ਪਈ ਏਂ।
ਲਿਆਉਣੀ ਆ।